ਜਿਵੇਂ ਆਪਾਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਨਾ ਤੁਸੀਂ ਪੜ੍ਹਿਆ, ਬਹੁਤ ਸਾਰੇ ਲੋਕ ਲਾਈਕ ਵਿਆਹ ਤੋਂ ਭੱਜਦੇ ਨੇ, ਕਿਸੇ ਰਿਸ਼ਤੇ ਤੋਂ ਭੱਜਦੇ ਨੇ। ਲਾਈਕ ਕੋਈ ਮੈਨੂੰ ਵੀ ਪੁੱਛ ਲੈਂਦਾ ਵਿਆਹ ਕਰਾਉਣਾ, ਮੈਂ ਨਾ ਹੀ ਕਰਦਾ ਕਿ ਨਹੀਂ, ਸ਼ਾਇਦ ਮੈਂ ਕਦੇ ਨਹੀਂ। ਇੰਨਾ ਪੜ੍ਹਨ ਤੋਂ ਬਾਅਦ, ਹੈ ਨਾ, ਪਿਆਰ ਨਾਲ ਇੰਨੀ ਲਾਈਕ ਸਾਂਝ ਪਾਉਣ ਤੋਂ ਬਾਅਦ, ਕਿਤਾਬਾਂ ਨਾਲ, ਕਿਉਂ ਹੋ ਰਿਹਾ ਅੱਜ ਕੱਲ੍ਹ ਦੇ ਜ਼ਮਾਨੇ 'ਚ, ਤੁਹਾਨੂੰ ਕੀ ਲੱਗਦਾ ਹੈ?
ਹਾਂ। ਮੈਨੂੰ ਇੱਦਾਂ ਲੱਗਦਾ ਕਿ ਅੱਜ ਕੱਲ੍ਹ ਕੋਈ ਵੀ ਨਿੰਮ ਕੇ ਰਾਜੀ ਨਹੀਂ। ਚਲੋ ਜਿੱਥੇ ਕੁੜੀਆਂ ਦਾ ਅੜਨਾ ਬਣਦਾ, ਉੱਥੇ ਕੁੜੀਆਂ ਦਾ ਅੜਨਾ ਬਣਦਾ ਵੀ ਹੈ। ਜਿੱਥੇ ਮੁੰਡਿਆਂ ਦਾ ਬਣਦਾ, ਉੱਥੇ ਮੁੰਡਿਆਂ ਦਾ ਵੀ ਬਣਦਾ। ਮੈਨੂੰ ਇੱਦਾਂ ਲੱਗਦਾ ਕਿ ਇਹ ਮੈਰਿਜ ਜਿਹੜੀ ਹੈ ਨਾ, ਇਹ ਸਮਝੌਤਾ ਹੈ ਇੱਕ। ਅਤੇ ਇਹ ਤੁਸੀਂ ਜੇ ਇਹ ਮੰਨ ਕੇ ਚੱਲੋਗੇ ਵੀ ਨਹੀਂ ਅਸੀਂ ਨਿਭਾਉਣੀ ਹੈ, ਤਾਂ ਨਿਭ ਜਾਏਗੀ। ਇਹ ਸੋਚ ਕੇ ਚੱਲੋਗੇ ਯਾਰ ਮੈਂ ਕਿਉਂ ਉਹਦੀ ਗੱਲ ਸੁਣਾ, ਉਹ ਕਵੇ ਮੈਂ ਕਿਉਂ ਤੇਰੀ ਗੱਲ ਸੁਣਾ, ਹੈ ਨਾ। ਬਹੁਤ ਚੀਜ਼ਾਂ 'ਚ ਪ੍ਰੋਬਲਮ ਹੁੰਦੀ ਹੈ। ਕਈ ਵਿਚਾਰੀਆਂ ਜਨਾਨੀਆਂ ਨੂੰ ਪ੍ਰੋਬਲਮ ਹੁੰਦੀ ਹੈ ਵੀ ਵੀ ਸਾਡਾ ਘਰ ਵਾਲਾ ਇੱਦਾਂ ਕਰਦਾ, ਇੱਦਾਂ ਕਰਦਾ, ਸਹੀ ਜਾਣਗੀਆਂ, ਸਹੀ ਜਾਣਗੀਆਂ, ਸਹੀ ਜਾਣਗੀਆਂ, ਐਟ ਏ ਟਾਈਮ ਲੜਾਈ ਨੂੰ ਘਰ ਹੈ। ਕੁਛ ਵਿਚਾਰੀਆਂ ਕੁੜੀਆਂ ਕਹਿੰਦੀਆਂ ਵੀ ਕਿੱਥੇ ਜਾਣਾ ਲੜ ਕੇ, ਵੀ ਇੱਥੇ ਹੀ ਆ।
ਹੂੰ ਇੱਕ ਇੱਕ ਨਿੱਕੀ ਜਿਹੀ ਹੋਰ ਪ੍ਰੋਬਲਮ ਵੀ ਤਾਂ ਹੈਗੀ ਨਾ ਕਿ ਕੁੜੀਆਂ ਚਾਹੁੰਦੀਆਂ ਨੇ ਸਾਡੇ ਮਾਂ-ਬਾਪ ਨੂੰ ਸਾਡੀ ਲਾਈਕ ਜਿਹੜੀ ਭਰਾ ਦੀ ਘਰ ਵਾਲੀ ਆ ਕੇ ਦੇਖੇ, ਬਟ ਆਪਣੇ ਵਾਸਤੇ ਉਹ ਇਹੋ ਜਿਹਾ ਭਾਲਦੀਆਂ ਜਿਹੜੇ ਇਕੱਲਾ ਰਹਿੰਦਾ ਹੋਵੇ।
ਹੂੰ।
ਇਹ ਸਭ ਤੋਂ ਵੱਡੀ
ਸਹੀ ਗੱਲ ਹੈ, ਇੱਦਾਂ ਸਹੀ ਗੱਲ ਹੈ।
ਜਿਹਨੂੰ ਯਾਰ ਇਕੱਲੇ ਹੀ ਰਹਿੰਦੇ ਆ, ਹੈ ਨਾ, ਕਿ ਮੈਨੂੰ ਨਾ
ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਕੁੜੀਆਂ ਕਹਿੰਦੀਆਂ ਹੋਣਗੀਆਂ।
ਬਹੁਤ ਬਹੁਤ ਨੇ ਨਿਊਕਲੀਅਰ ਪਰਿਵਾਰ 'ਚ ਰਹਿਣਾ ਪਸੰਦ ਹੈ ਸਾਰਿਆਂ ਨੂੰ ਕਿ ਆਪਣਾ ਹੀ
ਕਹਿੰਦੀਆਂ? ਮੈਂ ਤਾਂ ਸਗੋਂ ਪਰਿਵਾਰ 'ਚ ਰਹਿਣਾ ਪਸੰਦ ਕਰਾਂਗੀ।
ਇਹੋ ਜਿਹੇ ਪਰਿਵਾਰ 'ਚ।
ਮੈਂ ਚਾਹੁੰਦੀ ਹਾਂ ਵੀ ਮੇਰੇ ਤਾਂ ਪੰਜ ਦਿਓਰ ਹੋਣ,
ਹੂੰ ਹੈ
ਤਿੰਨ ਚਾਰ ਨਨਾਣਾਂ ਹੋਣ, ਵੀ ਵੱਡਾ ਪਰਿਵਾਰ ਹੋਵੇ।
ਆਹਾਂ, ਕਿਆ ਬਾਤ ਹੈ।
ਹਾਂ ਯਾਰ, ਰੀਸ ਹੈ ਉਹਦੇ ਪਰਿਵਾਰਾਂ ਨੂੰ ਤਰਸ ਜਾਂਦਾ ਬੰਦਾ ਇੱਕ ਟਾਈਮ 'ਤੇ ਆ ਕੇ।
ਹੂੰ ਹੈ ਨਾ, ਇੱਕ ਟਾਈਮ ਬਾਅਦ।
ਤਾਂ ਮੈਨੂੰ ਇੱਦਾਂ ਲੱਗਦਾ ਕਿ ਜੇ ਤੁਸੀਂ ਘਰ 'ਚ ਵੱਡੇ ਹੋ ਅਤੇ ਜੇ ਚਾਰ ਚੀਜ਼ਾਂ ਤੁਹਾਨੂੰ ਮੈਨੇਜ ਕਰਨੀਆਂ ਪੈ ਜਾਣ ਤਾਂ ਤੁਸੀਂ ਕਰੋ, ਕਿਉਂਕਿ ਤੁਸੀਂ ਘਰ ਜੋੜਨਾ ਹੈ ਨਾ।
ਹਾਂ।
ਅਤੇ
ਔਰ ਕਈ ਵਾਰ ਜਿਵੇਂ ਤੁਸੀਂ ਕਹਿੰਦੇ ਨਾ ਪਰਿਵਾਰ ਨੂੰ ਤਰਸਣ ਵਾਲੀ ਗੱਲ, ਮੈਂ ਆਪਣੇ ਆਪ ਨੂੰ ਹਮੇਸ਼ਾ, ਮੈਂ ਕਈ ਇੰਟਰਵਿਊ 'ਚ ਕਹਿ ਚੁੱਕਾ, ਮੈਂ ਬਹੁਤ ਲੱਕੀ ਮੰਨਦਾ ਕਿ ਮੈਂ ਆਪਣੇ ਘਰਦਿਆਂ ਦੇ ਨਾਲ, ਕਿਉਂਕਿ ਨਾ ਕਈ ਵਾਰੀ ਬਹੁਤ ਵੱਡਾ ਸੈਲੀਬ੍ਰੇਟ, ਕੋਈ ਬਹੁਤ ਵੱਡੀ ਚੀਜ਼ ਹੋ ਗਈ ਅੱਜ ਜ਼ਿੰਦਗੀ 'ਚ, ਸ਼ਾਮੀ ਜਦ ਤੁਸੀਂ ਘਰੇ ਆਉਂਦੇ ਹੋ ਨਾ, ਤਾਂ ਬੰਦਾ ਕਿਆ ਕੇ ਆਪਣੇ ਮਾਂ-ਬਾਪ ਨੂੰ ਦੱਸਦਾ ਅੱਜ ਆ ਹੋਇਆ, ਹੈ ਨਾ।
ਘਰਦਿਆਂ ਦੇ ਨਾਲ ਰਹਿਣਾ। ਹਾਂ, ਕਿਹਦੇ ਨਾਲ ਕਰੀਏ? ਤਾਂ ਇਕੱਲੇ ਹੁੰਦੇ। ਹੂੰ।
ਇਹ ਇਕੱਲਾਪਨ ਕਦੇ ਫੀਲ ਹੋਇਆ?
ਹਾਂ, ਮੈਨੂੰ ਕਦੇ ਕਦੇ ਹੁੰਦਾ, ਮੈਨੂੰ ਮੈਂ ਮਿਸ ਕਰਦੀ ਕਿਉਂਕਿ ਕਾਫੀ ਟਾਈਮ ਹੋ ਜਾਂਦਾ ਘਰ ਨਹੀਂ ਜਾ ਹੁੰਦਾ, ਜਾਂ ਜਿੱਦਾਂ ਮੰਨ ਲਓ ਸਾਡੇ ਪੰਜ ਦਿਨ ਫਰੀ ਨੇ, ਫਿਰ ਜਦੋਂ ਘਰੇ ਵੀ ਜਾਣਾ, ਘਰ ਦੇ ਵੀ ਕਹਿੰਦੇ ਵੀ ਦੋ ਤਿੰਨ ਦਿਨਾਂ ਲਈ ਨਾ ਆਇਓ।
ਹੂੰ ਹੂੰ
ਸਿੱਧੀ ਜਿਹੜੀ ਗੱਲ ਵੀ ਐਵੇਂ ਮੇਰੀ ਮੰਮੀ ਤਾਂ ਸਿੱਧੀ ਕਹਿ ਦਿੰਦੀ, ਪੈਟਰੋਲ ਫੂਕਣ ਨਾ ਆਈ ਕਹਿੰਦੇ।
ਹੂੰ ਕਈ ਵਾਰ ਬੰਦਾ ਕਹਿ ਨਹੀਂ ਪਾਉਂਦਾ ਕਿ ਸ਼ਾਇਦ ਉਹ ਪੈਟਰੋਲ ਫੂਕਣਾ ਹੀ ਬਹੁਤ ਜ਼ਰੂਰੀ ਹੁੰਦਾ ਹੈ ਨਾ।
ਨਹੀਂ, ਉਹ ਕਹਿੰਦੇ ਦੋ ਦਿਨ ਲਈ ਆਉਣ, ਦੋ ਦਿਨ ਲਈ ਨਹੀਂ ਆਉਣਾ, ਫਿਰ ਲੜ ਪੈਂਦੇ ਉਹ, ਦੋ ਦਿਨ ਲਈ ਨਹੀਂ ਆਉਣਾ।
ਅੱਛਾ, ਉਹਨਾਂ ਦਾ ਵੀ ਜੀਅ ਨਹੀਂ ਨਾ ਭਰਦਾ ਹੋਣਾ।
ਹਾਂ, ਫਿਰ ਇੱਦਾਂ ਹੁੰਦਾ ਵੀ ਕਹਿੰਦੇ ਵੀ ਸੌ ਕਿਤੇ ਜਾਣਾ ਰਿਸ਼ਤੇਦਾਰੀ 'ਚ, ਵੀ ਤੂੰ ਆਏਂਗੀ ਤੇਰੇ ਨਾਲ ਹੀ ਜਾਣਾ, ਹੈ ਨਾ।
ਹਾਂ ਹਾਂ।
ਅਤੇ ਜੇ ਉਹਨਾਂ ਨੇ ਕੁਛ ਲੈਣਾ ਤਾਂ ਵੀ ਉਹ ਮੇਰੀ ਵੇਟ ਹੀ ਕਰਦੇ ਆ ਵੀ ਕਦੋਂ ਆਏਗੀ, ਕਦੋਂ ਮੈਂ ਇਹਦੇ ਨਾਲ ਜਾਊਂਗੀ, ਹੈ ਨਾ।
ਹੂੰ ਹੂੰ
ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਚੱਲ ਇੱਕ ਦੋ ਦਿਨ 'ਚ ਤਾਂ ਕੰਮ ਨਹੀਂ ਹੁੰਦੇ ਜਾ ਕੇ, ਬੰਦੇ ਨੂੰ ਟਾਈਮ ਚਾਹੀਦਾ ਹੁੰਦਾ।
ਹੂੰ ਹੂੰ
ਤਾਂ ਕਰਕੇ ਉਹ ਕਹਿੰਦੇ ਵੀ ਜ਼ਿਆਦਾ ਦਿਨ ਲਈ ਆਇਓ।
ਹੂੰ ਬਿਲਕੁਲ।